ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ, ਮੈਚਿੰਗ ਸੂਟ ਲੈ ਕੇ ਆਏ ਜੀ, ਬ੍ਰਾਂਡਡ ਮੈਚਿੰਗ ਸੂਟ। ਅੱਜ ਇੱਕ ਦਿਨ ਦੇ ਲਈ ਸੇਲ ਰਹਿਣੀ ਹੈ ਮੈਚਿੰਗ ਸੂਟਾਂ ਤੇ, ਸਿਰਫ ਵਨ ਡੇ ਦੇ ਲਈ ਸੇਲ ਲੈ ਕੇ ਆਏ ਹਾਂ। ਤੁਹਾਨੂੰ ਸੂਟ ਮਿਲੂਗਾ ਅੱਜ ਛੇ ਸੌ ਦੇ ਵਿੱਚ, ਮੈਚਿੰਗ ਸੂਟ ਮਿਲੂਗਾ ਜੀ। ਠੀਕ ਹੈ ਜੀ, ਸਾਰੇ ਸੂਟ ਬ੍ਰਾਂਡਡ ਰਹਿਣ ਵਾਲੇ ਆ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਜਲਦੀ ਤੋਂ ਜਲਦੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਜੀ ਮੇਰੀ ਵੀਡੀਓ ਦਾ। ਠੀਕ ਹੈ ਜੀ, ਜੇਕਰ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤੁਸੀਂ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ, ਤੇ ਤੁਸੀਂ ਮੇਰੀ ਸ਼ਾਪ ਤੇ ਆਉਣਾ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਜੀ ਤਾਂ ਤੁਹਾਨੂੰ ਪੂਰਾ ਰੇਲਵੇ ਪੁਲ ਕ੍ਰੋਸ ਕਰਕੇ ਆਉਣਾ ਪਊਗਾ ਜੀ। ਠੀਕ ਹੈ ਜੀ, ਰੇਲਵੇ ਪੁਲ ਨੂੰ ਕ੍ਰੋਸ ਕਰਕੇ ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ, ਤਾਂ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜੂਗੀ, ਫਸਟ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਜਿਹੜਾ ਬਣਿਆ ਹੋਇਆ, ਰੇਲਵੇ ਪੁਲ ਬਣਿਆ ਹੋਇਆ, ਉਹਨੂੰ ਕ੍ਰੋਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਪੁਲ ਦੇ ਨਾਲ ਨਾਲ ਵਾਪਸ ਨੀਚੇ ਆਉਣਾ ਜੀ। ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨ ਵਾਲੀ ਹੈ ਜੀ, ਸਭ ਤੋਂ ਪਹਿਲਾਂ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਪਹਿਲੀ ਗਲੀ ਦੇ ਵਿੱਚ। ਠੀਕ ਹੈ ਜੀ, ਲਓ ਹੁਣ ਇਸ ਵੀਡੀਓ ਲੱਗੀ ਹੈ ਸਟਾਰਟ ਕਰਨ। ਸਭ ਤੋਂ ਪਹਿਲਾਂ ਸਾਡਾ ਸੂਟ ਚੈੱਕ ਕਰੋ ਜੀ। ਇਹ ਇਹ ਚੈੱਕ ਕਰੋ ਜੀ, ਕਾਫੀ ਜਿਹੜਾ ਫੇਮਸ ਪ੍ਰਿੰਟ ਹੈ ਜੀ ਇਹ ਵਾਲਾ। ਕਲਰ ਚੈੱਕ ਕਰੋ, ਮੈਚਿੰਗ ਬਾਟਮ ਦੇਖੋ, ਐਦਾਂ ਸਕਿਨ ਬੇਸ ਦੇ ਵਿੱਚ ਮੈਚਿੰਗ ਬਾਟਮ ਹੋਊਗੀ ਤੇ ਇਹ ਵਾਲਾ ਰਹੂਗਾ ਜੀ ਸ਼ਰਟ ਪੀਸ। ਬ੍ਰਾਂਡਡ ਸੂਟ ਹੈ ਜੀ। ਅੱਜ ਇਹਨਾਂ ਦੀ ਪ੍ਰਾਈਸ ਹੈਗੀ ਸਿਰਫ ਛੇ ਸੌ ਰੁਪਏ ਮੈਚਿੰਗ ਸੂਟਾਂ ਦੀ। ਬਿਲਕੁਲ ਪਿਓਰ ਕਾਟਨ ਸਟਾਫ ਹੈ, ਕਿਸੇ ਤਰ੍ਹਾਂ ਦਾ ਕੋਈ ਮਿਕਸ ਸਟਾਫ ਨਹੀਂ ਹੈਗਾ। ਜੋ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਉਣੇ ਆ, ਹਮੇਸ਼ਾ ਹੀ ਬ੍ਰਾਂਡਡ ਸੂਟ ਲੈ ਕੇ ਆਏ ਆ ਤੇ ਬਿਲਕੁਲ ਪਿਓਰ ਕਾਟਨ ਦੇ ਵਿੱਚ ਹੀ। ਇਹ ਪਹਿਲਾ ਸੂਟ ਸੀ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਤੇ ਕਾਫੀ ਫੇਮਸ ਪ੍ਰਿੰਟ ਵੀ ਹੈ ਜੀ। ਇਹ ਪ੍ਰਾਈਸ ਰਹੂਗੀ ਛੇ ਸੌ ਰੁਪਏ। ਸਕਰੀਨਸ਼ਾਟ ਲਈ ਚੱਲੋ ਤੇ ਆਪਣਾ ਆਰਡਰ ਤੁਸੀਂ ਬੁੱਕ ਕਰੀ ਚੱਲੋ। ਦੂਸਰਾ ਕਲਰ ਆਊਗਾ ਜੀ ਇਹਦੇ ਵਿੱਚ, ਦੂਸਰਾ ਕਲਰ ਦਿਖਾਵਾਂਗੇ ਜੀ ਤੁਹਾਨੂੰ। ਇਹ ਵਾਲੀ ਰਹੂਗੀ ਜੀ ਇਹਦੇ ਵਿੱਚ ਚੈੱਕ ਦੇ ਵਿੱਚ ਬਣੀ ਹੋਈ ਬਾਟਮ। ਠੀਕ ਹੈ ਜੀ, ਬਾਟਮ ਚੈੱਕ ਦੇ ਵਿੱਚ ਹੈ। ਦੂਸਰਾ ਕਲਰ ਆਊਗਾ ਜੀ ਮਾਊਸ ਜੀ ਸ਼ੇਡ ਵਿੱਚ। ਠੀਕ ਹੈ ਜੀ, ਮਾਊਸ ਸ਼ੇਡ ਵਿੱਚ ਆਊਗਾ, ਦੇਖੋ ਜੀ। ਠੀਕ ਹੈ ਜੀ, ਪ੍ਰਿੰਟ ਦੇਖੋ, ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਥੋੜਾ ਜਿਹਾ ਫੁੱਲ ਤੋਂ ਹਟ ਕੇ ਆ। ਪ੍ਰਾਈਸ ਸਿਰਫ ਛੇ ਸੌ ਰਹਿਣ ਵਾਲੀ ਹੈ ਜੀ ਇਹਦੀ। ਬ੍ਰਾਂਡਡ ਸੂਟ ਹੈ ਜੀ ਸਾਰੇ। ਤੀਸਰਾ ਕਲਰ ਦਿਖਾਵਾਂਗੇ ਤੁਹਾਨੂੰ। ਤੀਸਰਾ ਕਲਰ ਚੈੱਕ ਕਰੋ ਜੀ ਇਹਦਾ।
ਇੱਕ ਇਹ ਵਾਲਾ ਕਲਰ ਆਊਗਾ ਜੀ। ਦੇਖੋ ਜੀ, ਇੱਕ ਇਹ ਵਾਲਾ ਕਲਰ ਆਊਗਾ, ਬਹੁਤ ਹੀ ਪਿਆਰਾ ਜਿਹਾ ਸੁੱਕਾ ਜਿਹਾ ਮਹਿੰਦੀ ਜਿਹਾ ਸ਼ੇਡ ਜਿਵੇਂ ਹੁੰਦਾ ਉਹ ਵਾਲਾ ਕਲਰ ਹੈ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ, ਚੈੱਕ ਕਰੋ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਆਉਣ ਵਾਲਾ ਇਹਦੇ ਵਿੱਚ। ਤੀਸਰਾ ਕਲਰ ਆਊਗਾ ਜੀ ਵਾਈਨ ਸ਼ੇਡ ਦੇ ਵਿੱਚ। ਦੇਖੋ ਜੀ, ਤੀਸਰਾ ਕਲਰ ਆਊਗਾ ਜੀ ਵਾਈਨ ਸ਼ੇਡ ਵਿੱਚ। ਚੈੱਕ ਦੇ ਵਿੱਚ ਰਹੂਗੀ ਬਾਟਮ ਤੇ ਇਹ ਵਾਲਾ ਆਊਗਾ ਜੀ ਸ਼ਰਟ ਪੀਸ। ਪ੍ਰਾਈਸ ਅੱਜ ਰਹੂਗੀ ਜੀ ਛੇ ਸੌ ਰੁਪਏ। ਠੀਕ ਹੈ ਜੀ, ਇਹਨਾਂ ਸੂਟਾਂ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ ਸਿਰਫ ਛੇ ਸੌ ਰੁਪਏ ਰਹਿਣ ਵਾਲੀ ਹੈ ਜੀ। ਦੇਖੋ ਜੀ, ਇਹ ਵਾਲੀ ਆਣੀ ਆ ਜੀ ਸ਼ਰਟ ਇਹ ਨਾਲ। ਦੇਖੋ ਜੀ ਮੈਚਿੰਗ ਦੇਖੋ ਜੀ, ਬਹੁਤ ਪਿਆਰੀ ਮੈਚਿੰਗ ਹੈ ਇਹਨਾਂ ਦੀ। ਠੀਕ ਹੈ ਜੀ, ਪ੍ਰਾਈਸ ਰਹੂਗੀ ਅੱਜ ਛੇ ਸੌ ਰੁਪਏ। ਇਹ ਵਾਲਾ ਚੈੱਕ ਕਰੋ ਜੀ। ਦੇਖੋ ਜੀ, ਇਹ ਬਾਟਮ ਆਊਗੀ, ਆਫ ਵਾਈਟ ਬੇਸ ਦੇ ਵਿੱਚ ਸ਼ਰਟ ਆਊਗੀ ਜੀ। ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਅੱਜ ਪ੍ਰਾਈਸ ਰਹਿਣ ਵਾਲੀ ਹੈ ਸਿਰਫ ਛੇ ਸੌ ਰੁਪਏ। ਚੈੱਕ ਕਰੋ ਜੀ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਲੈ ਕੇ ਆਏ ਆ। ਸਕਿਨ ਬੇਸ ਦੇ ਵਿੱਚ ਸ਼ਰਟ ਆਉਣ ਵਾਲੀ ਹੈ। ਪ੍ਰਾਈਸ ਸਿਰਫ ਅੱਜ ਛੇ ਸੌ ਰੁਪਏ ਰਹਿਣ ਵਾਲੀ ਹੈ। ਹਾਂਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਖਾਦੀ 'ਚ ਰਹੂਗਾ। ਠੀਕ ਹੈ ਜੀ, ਤੁਹਾਨੂੰ ਦਿਖਾਵਾਂਗੇ ਖਾਦੀ ਦੇ ਵਿੱਚ ਰਹਿਣ ਵਾਲਾ, ਖਾਦੀ ਸਟੱਫ ਦੇ ਵਿੱਚ ਰਹੂਗਾ ਜੀ। ਬਿਲਕੁਲ ਪਿਓਰ ਕਾਟਨ ਹੈ, ਐਦਾਂ ਦਾ ਕੋਈ ਚੁਭਣ ਵਾਲਾ ਸਟੱਫ ਨਹੀਂ ਹੈ ਕਿ ਤੁਹਾਡੇ ਚੁਭੂਗਾ ਪਾਏ ਤੋਂ। ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ ਤੇ ਇਹਦੀ ਪ੍ਰਾਈਸ ਸਾਢੇ ਛੇ ਸੌ ਰਹੂਗੀ ਜੀ, ਕਿਉਂਕਿ ਖਾਦੀ ਦੇ ਵਿੱਚ ਆਊਗਾ। ਤੁਹਾਨੂੰ ਅੱਜ ਦੇ ਰਹੇ ਹਾਂ ਜੀ ਸਾਢੇ ਅੱਠ ਸੌ ਵਾਲੇ ਸੂਟ ਸਿਰਫ, ਠੀਕ ਹੈ ਜੀ, ਛੇ ਸੌ ਰੁਪਏ ਦੇ ਵਿੱਚ। ਇਹ ਤੁਹਾਨੂੰ ਇਹਦੀ ਪ੍ਰਾਈਸ ਸਾਢੇ ਛੇ ਸੌ ਰਹੂਗੀ ਕਿਉਂਕਿ ਖਾਦੀ ਦੇ ਵਿੱਚ ਆ ਗਿਆ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਮੂੰਗੀਆ ਸ਼ੇਡ ਦੇ ਵਿੱਚ ਆਊਗਾ ਜੀ। ਠੀਕ ਹੈ ਜੀ, ਇਹ ਵਾਲੀ ਰਹੂਗੀ ਇਹਦੇ ਨਾਲ ਸ਼ਰਟ। ਦੇਖੋ ਜੀ, ਇਹ ਸ਼ਰਟ ਰਹੂਗੀ ਜੀ। ਪ੍ਰਿੰਟਿੰਗ ਡਿਜ਼ਾਈਨ ਚੈੱਕ ਕਰੋ, ਬਹੁਤ ਪਿਆਰੇ ਜਿਹੇ ਡਿਜ਼ਾਈਨ ਲੈ ਕੇ ਆਏ ਆ। ਪ੍ਰਾਈਸ ਸਿਰਫ ਅੱਜ ਛੇ ਸੌ ਰਹੂਗੀ ਜੀ। ਬਿਲਕੁਲ ਪਿਓਰ ਕਾਟਨ ਸਟੱਫ ਹੈ, ਕਿਸੇ ਤਰ੍ਹਾਂ ਦਾ ਮਿਕਸ ਨਹੀਂ ਹੈਗਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਥੋੜਾ ਜਿਹਾ ਬਿਗ ਪ੍ਰਿੰਟ ਆਊਗਾ, ਕਾਫੀਆਂ ਨੂੰ ਜ਼ਿਆਦਾ ਪਸੰਦ ਹੁੰਦਾ। ਬਿਲਕੁਲ ਪਿਓਰ ਕਾਟਨ ਹੈ ਜੀ। ਇਹ ਵਾਲੀ ਰਹੂਗੀ ਜੀ ਬਾਟਮ, ਚੈੱਕ ਕਰੋ, ਤੇ ਇਹ ਵਾਲੀ ਰਹੂਗੀ ਜੀ ਸ਼ਰਟ। ਦੇਖੋ ਜੀ, ਇਹ ਸ਼ਰਟ ਰਹਿਣ ਵਾਲੀ ਹੈ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਰਹੂਗਾ, ਬਿਗ ਪ੍ਰਿੰਟ ਹੈ, ਪਰ ਬਹੁਤ ਸੋਹਣਾ ਲੱਗਦਾ ਜੀ ਸੂਟ ਬਣਿਆ ਹੋਇਆ ਇਹ। ਦੇਖੋ ਜੀ, ਠੀਕ ਹੈ ਜੀ, ਅੱਜ ਦੇ ਸੂਟ ਬਹੁਤ ਹੀ ਪਿਆਰੇ ਜੀ। ਅਗਲਾ ਸੂਟ ਚੈੱਕ ਕਰੋ ਜੀ।
ਇਹ ਵੀ ਬੜਾ ਪਿਆਰਾ ਜਿਹਾ ਮਸਟਰਡ ਸ਼ੇਡ ਦੇ ਵਿੱਚ ਆਊਗਾ ਜੀ। ਦੇਖੋ, ਇਹ ਆਊਗੀ ਜੀ ਬਾਟਮ। ਸ਼ਰਟ ਦੇਖੋ ਜੀ, ਬਹੁਤ ਹੀ ਪਿਆਰੀ ਜੀ ਸ਼ਰਟ ਹੈ, ਚੈੱਕ ਕਰੋ ਜੀ। ਅੱਜ ਪ੍ਰਾਈਸ ਇਹਨਾਂ ਦੀ ਰਹਿਣ ਵਾਲੀ ਹੈ ਛੇ ਸੌ ਰੁਪਏ। ਡਿਜ਼ਾਈਨ ਪ੍ਰਿੰਟ ਸਾਰੇ ਨਵੇਂ ਮਿਲਣ ਵਾਲੇ ਆ ਤੁਹਾਨੂੰ। ਦੇਖੋ ਜੀ, ਇਹ ਵਾਲਾ ਕਲਰ ਚੈੱਕ ਕਰੋ, ਗਾਜਰੀ ਟੋਨ ਤੇ ਆਊਗਾ ਜੀ, ਆਫ ਵਾਈਟ ਬੇਸ ਤੇ ਆਊਗੀ ਸ਼ਰਟ, ਲੀਫ ਪ੍ਰਿੰਟਿੰਗ ਹੈ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਅੱਜ ਪ੍ਰਾਈਸ ਰਹੂਗੀ ਛੇ ਸੌ ਰੁਪਏ। ਸਿਰਫ ਵਨ ਡੇ ਦੇ ਲਈ ਸੇਲ ਹੈ ਜੀ ਇਹ, ਇਸ ਤੋਂ ਬਾਅਦ ਉਹੀ ਰੇਟ ਇਹਦਾ ਅਪ। ਸਿਰਫ ਵਨ ਡੇ ਲਈ ਸੇਲ ਹੈ। ਚੈੱਕ ਕਰੋ ਜੀ, ਸ਼ਰਟ ਦੇਖੋ, ਇਹ ਆਊਗੀ ਬਾਟਮ, ਇਹ ਆਊਗੀ ਜੀ ਸ਼ਰਟ। ਦੇਖੋ ਜੀ, ਇਹ ਸ਼ਰਟ ਆਊਗੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਕਾਫੀ ਫੇਮਸ ਪ੍ਰਿੰਟ ਹੈ, ਰੋਜ਼ ਮੈਚਿੰਗ ਵਾਲਾ ਪ੍ਰਿੰਟ ਹੈ ਜੀ ਇਹ। ਇਹ ਬਾਟਮ ਆਊਗੀ, ਗੋਲਡਨ ਸ਼ੇਡ ਤੇ ਹੈ ਜੀ ਕਲਰ ਇਹ, ਠੀਕ ਹੈ ਜੀ, ਮਾਊਸ ਗੋਲਡਨ ਸ਼ੇਡ ਹੈ। ਇਹ ਵਾਲੀ ਆਊਗੀ ਜੀ ਸ਼ਰਟ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹੂਗਾ। ਠੀਕ ਹੈ ਜੀ, ਪ੍ਰਾਈਸ ਰਹਿਣ ਵਾਲੀ ਹੈ ਜੀ ਇਹਨਾਂ ਦੀ ਸਿਰਫ ਅੱਜ ਦਾ ਦਿਨ ਛੇ ਸੌ ਰੁਪਏ। ਆਫਰ ਵਿੱਚ ਲਗਾਤੇ ਹੈ ਜੀ ਤੁਹਾਨੂੰ ਸੂਟ। ਦੇਖੋ ਜੀ, ਜਿੱਥੋਂ ਮਰਜ਼ੀ ਟਰਾਈ ਕਰ ਲਿਓ ਜੀ, ਇਹ ਵਾਲੇ ਮੈਚਿੰਗ ਸੂਟ ਤੁਹਾਨੂੰ ਨਹੀਂ ਮਿਲਣੇ ਛੇ ਸੌ ਦੇ ਵਿੱਚ। ਦੇਖੋ ਜੀ, ਚੈੱਕ ਕਰੀ ਚੱਲੋ, ਪ੍ਰਿੰਟਿੰਗ ਦੇਖੋ ਜੀ, ਬਹੁਤ ਪਿਆਰੀ ਜੀ ਪ੍ਰਿੰਟਿੰਗ ਹੈ, ਕਲਰ ਪ੍ਰਿੰਟ ਬਹੁਤ ਪਿਆਰਾ। ਅੱਜ ਪ੍ਰਾਈਸ ਸਿਰਫ ਛੇ ਸੌ ਰੁਪਏ ਲਈ। ਸ਼ਿਪਿੰਗ ਚਾਰਜ ਐਕਸਟਰਾ ਪੈਣ ਵਾਲਾ ਜੀ, ਠੀਕ ਹੈ ਜੀ, ਸ਼ਿਪਿੰਗ ਚਾਰਜ ਵਿੱਚ ਨਹੀਂ ਹੁੰਦਾ, ਸ਼ਿਪਿੰਗ ਚਾਰਜ ਤੁਹਾਨੂੰ ਐਕਸਟਰਾ ਪਊਗਾ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਸਕਾਈ ਬਲੂ ਕਲਰ 'ਚ ਆਊਗਾ ਇਹ, ਸਕਾਈ ਬਲੂ ਕਲਰ 'ਚ ਆਉਣ ਵਾਲਾ। ਇਹ ਵਾਲੀ ਰਹੂਗੀ ਜੀ ਸ਼ਰਟ, ਦੇਖੋ, ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਪ੍ਰਿੰਟ ਰਹੂਗਾ, ਬਿਲਕੁਲ ਪਿਓਰ ਕਾਟਨ ਸਟੱਫ ਰਹੂਗਾ ਜੀ। ਅੱਜ ਤੁਹਾਡੇ ਵਾਸਤੇ ਸੁਨਹਿਰੀ ਮੌਕਾ, ਜਿੰਨਾ ਮੇਰੀਆਂ ਭੈਣਾਂ ਨੇ ਸੂਟ ਲੈਣੇ ਆ ਲੈ ਸਕਦੇ ਹੋ। ਦੇਖੋ ਜੀ, ਇੰਨੇ ਸੋਹਣੇ ਤੁਹਾਨੂੰ ਜਿੱਥੇ ਮਰਜ਼ੀ ਪਾ ਲਓ ਜੀ, ਇਹ ਵਾਲੇ ਸੂਟ ਦੇ ਰਹੇ ਆ, ਏਦਾਂ ਨਹੀਂ ਹੈਗੇ ਵੀ ਘਰ ਪਾਉਣ ਵਾਲੇ ਸੂਟ ਹੈ ਜੀ, ਬਹੁਤ ਸੋਹਣੇ ਸੂਟ ਹੈ, ਕੋਈ ਕਲਰ ਨਹੀਂ ਡਲ ਹੁੰਦਾ, ਕੋਈ ਬੁਰ ਨਹੀਂ ਆਉਂਦੀ ਇਹਨਾਂ ਦੇ ਉੱਪਰ, ਬਿਲਕੁਲ ਪਿਓਰ ਕਾਟਨ ਦੇ ਰਹੇ ਆ ਜੀ ਤੁਹਾਨੂੰ, ਚੈੱਕ ਕਰੋ। ਠੀਕ ਹੈ ਜੀ, ਪ੍ਰਿੰਟ ਦੇਖੋ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਅੱਜ ਪ੍ਰਾਈਸ ਰਹਿਣੀ ਛੇ ਸੌ ਰੁਪਏ।
ਇਹ ਵਾਲਾ ਚੈੱਕ ਕਰੋ ਜੀ, ਦੇਖੋ ਜੀ। ਠੀਕ ਹੈ ਜੀ, ਬਹੁਤ ਪਿਆਰੇ ਜਿਹੇ ਸੂਟ ਰਹਿਣੇ ਅੱਜ। ਪ੍ਰਾਈਸ ਸਿਰਫ ਰਹੂਗੀ ਛੇ ਸੌ ਰੁਪਏ। ਬਲੂ ਕਲਰ ਦੇ ਵਿੱਚ ਆਊਗਾ ਜੀ। ਇਹ ਵਾਲੀ ਆਊਗੀ ਬਾਟਮ ਤੇ ਇਹ ਵਾਲੀ ਰਹੂਗੀ ਸ਼ਰਟ। ਚੈੱਕ ਕਰੋ ਜੀ, ਇਹ ਸ਼ਰਟ ਰਹੂਗੀ ਜੀ, ਇਹ ਵਾਲੀ ਬਾਟਮ ਆਊਗੀ। ਸਕਾਈ ਬਲੂ ਕਲਰ ਦੇ ਵਿੱਚ ਆਊਗਾ ਜੀ ਇਹ ਤੇ ਪ੍ਰਾਈਸ ਅੱਜ ਰਹਿਣੀ ਛੇ ਸੌ ਰੁਪਏ। ਇਹਦੇ ਵਿੱਚ ਇੱਕ ਕਲਰ ਹੋਰ ਆ ਸਾਡੇ ਕੋਲੇ, ਦੇਖੋ, ਇੱਕ ਇਹ ਵਾਲਾ ਕਲਰ ਆਊਗਾ ਜੀ, ਇੱਕ ਇਹ ਵਾਲਾ ਕਲਰ ਚੈੱਕ ਕਰੋ। ਠੀਕ ਹੈ ਜੀ, ਇਹ ਵਾਲੀ ਆਊਗੀ ਸ਼ਰਟ। ਦੇਖੋ, ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।